ਨਮਸਕਾਰ, ਸਤਿ ਸ਼੍ਰੀ ਅਕਾਲ। ਇਸ ਸਿਆਸੀ ਸਮੀਖਿਆ 'ਚ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਇਸ ਸਿਆਸੀ ਸਮੀਖਿਆ ਦੇ ਵਿੱਚ ਵੱਡੀਆਂ ਤੇ ਬਹੁਤ ਚਰਚਿਤ ਘਟਨਾਵਾਂ ਤੇ ਚਰਚਾ ਕਰਦੇ ਹਾਂ। ਅੱਜ ਅਸੀਂ ਬਿਹਾਰ ਵਿਧਾਨ ਸਭਾ ਚੋਣਾਂ, ਜਿਹੜੀਆਂ ਕਿ ਅਕਤੂਬਰ 12 ਤੋਂ ਨਵੰਬਰ 5 ਤੱਕ ਪੰਜ ਪੜਾਵਾਂ ਵਿੱਚ ਹੋਣਗੀਆਂ, ਉਸ ਤੇ ਚਰਚਾ ਕਰਾਂਗੇ। ਨਵੰਬਰ 8 ਨੂੰ ਜਦੋਂ ਨਤੀਜੇ ਆਉਣਗੇ, ਉਦੋਂ ਸਾਫ਼ ਹੋ ਜਾਏਗਾ ਕਿ ਅਗਲੀ ਸਰਕਾਰ ਬਿਹਾਰ 'ਚ ਕਿਸ ਦੀ ਹੋਵੇਗੀ। ਇਸ ਮਸਲੇ ਤੇ ਅਸੀਂ ਚਰਚਾ ਕਰ ਰਹੇ ਹਾਂ FreeMediaInitiative ਦੇ ਸੰਪਾਦਕ Kanwar Sandhu ਹੋਰਾਂ ਨਾਲ। ਸੰਧੂ ਸਾਹਿਬ, ਮੇਰਾ ਸਭ ਤੋਂ ਪਹਿਲਾ ਸਵਾਲ ਕਿ ਬਿਹਾਰ ਚੋਣਾਂ ਦੇ ਵਿੱਚ ਇੰਨੀ ਜ਼ਿਆਦਾ ਦਿਲਚਸਪੀ ਕਿਉਂ ਹੈ ਔਰ ਕੀ ਕੋਈ ਖਾਸ ਭੂਮਿਕਾ ਰਹਿਣ ਵਾਲੀ ਇਹਨਾਂ ਚੋਣਾਂ ਦੀ?
ਕਾਸੇ ਵੈਸੇ ਤਾਂ ਸਾਰੀਆਂ ਹੀ ਜਿਹੜੀਆਂ ਚੋਣਾਂ ਹੁੰਦੀਆਂ, ਉਹ ਆਪਣੇ ਤਰੀਕੇ ਨਾਲ ਕਾਫੀ ਅਹਿਮ ਹੁੰਦੀਆਂ, ਪਰ 2015 ਦੀਆਂ ਜਿਹੜੀਆਂ ਬਿਹਾਰ ਵਿਧਾਨ ਸਭਾ ਚੋਣਾਂ ਇਸ ਲਈ ਅਹਿਮ ਨੇ ਕਿਉਂਕਿ ਇਹ ਮੁਲਕ ਦੀ ਸਿਆਸਤ 'ਚ ਇੱਕ ਨਵੀਂ ਗੱਠਜੋੜ ਦੀ ਜਿਹੜੀ ਰਾਜਨੀਤੀ ਆ, ਉਹ ਲਿਆ ਸਕਦੀਆਂ ਵਾ। ਨਰਿੰਦਰ ਮੋਦੀ ਦੀ ਅਗਵਾਈ 'ਚ ਜਿਹੜੀ ਭਾਜਪਾ ਉੱਭਰ ਕੇ ਆ ਰਹੀ ਹੈ, ਉਸ ਨੂੰ ਰੋਕਣ ਵਾਸਤੇ ਕਰੀਬ-ਕਰੀਬ ਸਾਰੇ ਵਿਰੋਧੀ ਧਿਰਾਂ ਨੇ ਇੱਕ ਮਹਾ ਅਲਾਇੰਸ ਬਣਾਇਆ ਹੈ। 2010 ਦੀਆਂ ਚੋਣਾਂ 'ਚ ਭਾਜਪਾ ਦੀ ਜਿਹੜੀ ਸਹਿਯੋਗੀ ਪਾਰਟੀ ਸੀ ਜਨਤਾ ਦਲ ਯੂਨਾਈਟਿਡ, ਜਿਸ ਦੀ ਅਗਵਾਈ ਆਪਣੇ ਨਿਤਿਸ਼ ਕੁਮਾਰ ਕਰਦੇ ਨੇ, ਉਸਨੇ ਲਾਲੂ ਪ੍ਰਸਾਦ ਯਾਦਵ ਦੇ ਆਰਜੇਡੀ ਅਤੇ ਕਾਂਗਰਸ ਨਾਲ ਹੱਥ ਮਿਲਾ ਕੇ ਇੱਕ ਮਹਾ ਅਲਾਇੰਸ ਬਣਾਇਆ ਵਾ। ਸੋ ਇਹਦੇ ਕਰਕੇ ਜਿਹੜੀਆਂ ਚੋਣਾਂ ਵਾ, ਇਹਨਾਂ ਵੱਲ ਸਾਰਿਆਂ ਦੀ ਜਿਹੜੀ ਨਜ਼ਰ ਆ, ਉਹ ਟਿਕੀ ਆ।
ਅਸਲ 'ਚ ਜਿਹੜੇ ਵਿਰੋਧੀ ਧਿਰ ਹੈ, ਇਸ ਮਹਾ ਅਲਾਇੰਸ ਲਿਆਉਣ ਦੇ ਵਿੱਚ ਜਾਂ ਮਹਾ ਗੱਠਜੋੜ ਲਿਆਉਣ ਦੇ ਵਿੱਚ ਇਹਨਾਂ ਦੀ ਸੋਚ ਕੀ ਹੈ? ਇਸ ਪਿੱਛੇ ਕੀ ਰਣਨੀਤੀ ਝਲਕਦੀ ਲੱਗਦੀ ਹੈ ਤੁਹਾਨੂੰ?
ਦੇਖੋ, ਇੰਜ ਲੱਗ ਰਿਹਾ ਹੈ ਕਿ ਵਿਰੋਧੀ ਧਿਰਾਂ ਨੇ ਨਾ ਇਹ ਮਹਾ ਅਲਾਇੰਸ ਇਸ ਕਰਕੇ ਬਣਾਇਆ ਕਿਉਂਕਿ ਉਹਨਾਂ ਨੂੰ ਲੱਗਾ ਕਿ ਉਹਨਾਂ ਦੇ ਜਿਹੜਾ ਸਮਰਥਨ ਦਾ ਬੇਸ ਆ, ਉਹ ਵੰਡਿਆ ਜਾਂਦਾ, ਯਾਨੀ ਉਹਨਾਂ ਦਾ ਜਿਹੜਾ ਵੋਟ ਸ਼ੇਅਰ ਆ, ਉਹ ਡਿਵਾਈਡ ਹੋ ਜਾਂਦਾ। 2010 ਦੀਆਂ ਚੋਣਾਂ 'ਚ ਭਾਜਪਾ ਤੇ ਉਸ ਦੀ ਜਿਹੜੀ ਸਹਿਯੋਗੀ ਪਾਰਟੀ ਸੀ ਉਸ ਵੇਲੇ ਐਲਜੇਪੀ, ਉਹਦਾ ਵੋਟ ਸ਼ੇਅਰ ਜਿਹੜਾ ਮਿਲਾ ਕੇ ਸਿਰਫ 23% ਬਣਿਆ। ਜੇਡੀਯੂ ਉਸ ਵੇਲੇ ਉਹਨਾਂ ਦੇ ਨਾਲ ਸੀ, ਉਹਦਾ ਵੋਟ ਸ਼ੇਅਰ ਸੀਗਾ ਉਸ ਵੇਲੇ 22%। ਪਰ ਜੇ ਜੇਡੀਯੂ, ਆਰਜੇਡੀ ਤੇ ਕਾਂਗਰਸ ਦਾ ਵੋਟ ਸ਼ੇਅਰ ਆਪਾਂ ਇਕੱਠਾ ਕਰ ਲਈਏ ਤਾਂ ਉਹ ਕਰੀਬ 49% ਬਣ ਜਾਂਦਾ। ਇਸੇ ਤਰ੍ਹਾਂ ਹੀ 2014 ਲੋਕ ਸਭਾ ਚੋਣਾਂ 'ਚ, ਜਿਸ 'ਚ ਬਿਹਾਰ 'ਚ ਬੀਜੇਪੀ, ਐਲਜੇਪੀ ਅਤੇ ਆਰਐਲਐਸਪੀ ਇਹ ਤਿੰਨਾਂ ਨੇ ਇਕੱਠੀ ਇਲੈਕਸ਼ਨ ਲੜੀ ਸੀ, ਇਹਨਾਂ ਦਾ ਕਰੀਬ 39% ਵੋਟ ਸ਼ੇਅਰ ਇਹਨਾਂ ਨੇ ਹਾਸਲ ਕੀਤਾ, ਇਹਨਾਂ ਬਣਦਾ ਸੀਗਾ। ਇਹਦੇ ਮੁਕਾਬਲੇ ਤੁਸੀਂ ਦੂਜੇ ਪਾਸੇ ਵੇਖੋ, ਆਰਜੇਡੀ, ਜੇਡੀਯੂ ਅਤੇ ਕਾਂਗਰਸ ਦਾ ਕੁੱਲ ਮਿਲਾ ਕੇ ਵੋਟ ਸ਼ੇਅਰ ਜਿਹੜਾ ਵਾ, ਉਹ 46% ਬਣ ਜਾਂਦਾ।
ਇਹ ਵੋਟ ਸ਼ੇਅਰ ਜਿਹੜਾ 46% ਬਣਦਾ ਹੈ, ਉਦੋਂ ਬਣਿਆ ਜਦੋਂ ਇਹ ਸਾਰੀਆਂ ਅੱਡ ਅੱਡ ਇਲੈਕਸ਼ਨ ਲੜ ਰਹੀਆਂ ਸਨ। ਸੋ ਇਹਦਾ ਮਤਲਬ ਬੜਾ ਕਲੀਅਰ ਆ ਵੀ ਜੇ ਵੋਟ ਸ਼ੇਅਰ ਇਹਨਾਂ ਦਾ ਨਾ ਵੰਡਿਆ ਜਾਵੇ ਤਾਂ ਮੇਰੇ ਖਿਆਲ ਬੜਾ ਕਲੀਅਰਲੀ ਉਹਨਾਂ ਨੂੰ ਲੱਗਦਾ ਵੀ ਅਸੀਂ ਜਿੱਤ ਸਕਦੇ ਹਾਂ।
ਸੋ ਪਹਿਲੀਆਂ ਚੋਣਾਂ ਦੇ ਮੁਕਾਬਲੇ ਤੁਹਾਨੂੰ ਕੀ ਗੱਲ ਇਹਨਾਂ ਚੋਣਾਂ ਦੇ ਵਿੱਚ ਜਿਹੜੀ ਖਾਸ ਲੱਗ ਰਹੀ ਹੈ, ਕੀ ਗੱਲ ਖਾਸ ਹੈ ਇਹਨਾਂ ਚੋਣਾਂ 'ਚ?
ਦੇਖੋ, ਕਈ ਖਾਸ ਗੱਲਾਂ, ਤਿੰਨ ਚਾਰ ਖਾਸ ਗੱਲਾਂ ਵਾ। ਪਹਿਲੀ ਤੇ ਇਹ ਵਾ ਵੀ 2015 ਚੋਣਾਂ 'ਚ ਮਹਾ ਅਲਾਇੰਸ ਦਾ ਜਿਹੜਾ ਸੀਐਮ ਕੈਂਡੀਡੇਟ ਉਹ ਬੜਾ ਕਲੀਅਰ ਹੈ, ਯਾਨੀ ਨਿਤਿਸ਼ ਕੁਮਾਰ।
ਜੀ।
ਪਰ ਐਨਡੀਏ ਅਤੇ ਭਾਜਪਾ ਨੇ ਆਪਣੇ ਸੀਐਮ ਕੈਂਡੀਡੇਟ ਦਾ ਹਾਲੀ ਕੋਈ ਫੈਸਲਾ ਨਹੀਂ ਕੀਤਾ। ਮੋਦੀ ਦੇ ਬਲਬੂਤੇ ਤੇ ਐਨਡੀਏ ਤੇ ਭਾਜਪਾ ਜਿਹੜੀ ਆ ਉਹ ਚੋਣ ਲੜ ਰਹੀ ਹੈ। ਸੋ ਇੱਕ ਤੇ ਇਹ ਬਹੁਤ ਅਹਿਮ ਚੀਜ਼ ਹੈ, ਜਿਹੜੀ ਖਾਸ ਚੀਜ਼ ਹੈ। ਦੂਜਾ, ਜਿਵੇਂ ਬਿਹਾਰ 'ਚ ਸੱਤਾ ਦੇ ਖਿਲਾਫ ਜਿਹੜੀ ਲਹਿਰ ਹੈ, ਐਂਟੀ ਇਨਕੰਬੈਂਸੀ ਨਿਤਿਸ਼ ਕੁਮਾਰ ਦੇ ਖਿਲਾਫ ਹੈ, ਕਿਉਂਕਿ ਉਹ ਉੱਥੋਂ ਦਾ ਸੀਐਮ ਹੈ। ਕੇਂਦਰ 'ਚ ਇਹੋ ਹੀ ਲਹਿਰ ਜਿਹੜੀ ਆ ਉਹ ਹੁਣ ਮੋਦੀ ਦੇ ਖਿਲਾਫ ਹੈ, ਉਹਦੇ ਹੱਕ 'ਚ ਵੀ ਜਾ ਸਕਦੀ ਹੈ, ਉਹਦੇ ਖਿਲਾਫ ਵੀ ਜਾ ਸਕਦੀ, ਕਿਉਂਕਿ ਮੋਦੀ ਨੂੰ ਹਾਲੀ ਸਾਲ ਕੁ ਹੋਇਆ ਵਾ ਔਰ ਕੁਝ ਲੋਕੀ ਫੀਲ ਕਰਦੇ ਆ ਵੀ ਉਹਨੇ ਬੜਾ ਵਧੀਆ ਕੰਮ ਕੀਤਾ, ਕੁਝ ਲੋਕੀ ਫੀਲ ਕਰਦੇ ਆ ਵੀ ਉਹ ਜ਼ਿਆਦਾ ਗੱਲਾਂ ਬਾਤਾਂ ਹੀ ਆ। ਸੋ ਇਹ ਐਂਟੀ ਇਨਕੰਬੈਂਸੀ ਜਿਹੜੀ ਆ ਦੋਵੇਂ ਪਾਸੇ ਹੀ ਮੋਦੀ ਦੇ ਕੇਸ ਦੇ ਵਿੱਚ ਜਾ ਸਕਦੀ।
ਜੀ।
ਤੇ ਤੀਜੀ ਜਿਹੜੀ ਗੱਲ ਆ ਉਹ ਇਹ ਚੋਣਾਂ ਜਿਹੜੀਆਂ ਵਾ, ਜੇ ਤੇ ਵੋਟਾਂ ਜਾਤੀ ਦੇ ਆਧਾਰ ਤੇ ਪਈਆਂ ਤਾਂ ਇਸ ਦਾ ਫਾਇਦਾ ਬੜਾ ਕਲੀਅਰ ਹੈ ਵੀ ਮਹਾ ਅਲਾਇੰਸ ਨੂੰ ਹੋਊਗਾ। ਬਿਹਾਰ ਤੁਹਾਨੂੰ ਪਤਾ ਹੀ ਆ ਕਿ ਕਰੀਬ 51% ਵੋਟ ਜਿਹੜੀ ਆ OBC ਦੀ ਵੋਟ ਹੈ, ਜਿਸ 'ਚ ਕਰੀਬ 14% ਯਾਦਵ ਵੋਟ ਹੈ। 51% ਤੋਂ ਇਲਾਵਾ 17% ਮੁਸਲਮਾਨ ਵੋਟ ਹੈ ਉੱਥੇ। ਦਲਿਤ ਵੋਟ ਕਰੀਬ ਹੈਗੀ ਹੈ 16% ਤੇ ਉੱਚੀਆਂ ਜਾਤਾਂ ਦੀ ਵੋਟ ਸਿਰਫ 15% ਹੈ। ਪਰ ਭਾਜਪਾ ਦੀ ਕੋਸ਼ਿਸ਼ ਇਹ ਹੋਊਗੀ ਕਿ ਵੋਟਾਂ ਜਾਤੀ ਦੇ ਆਧਾਰ ਤੇ ਨਾ ਪੈਣ ਤੇ ਉਹਨੂੰ ਉੱਚੀਆਂ ਜਾਤਾਂ ਦੇ ਨਾਲ ਨਾਲ ਕੁਝ ਨਾ ਕੁਝ ਦਲਿਤ ਤੇ OBC vote ਜਿਹੜੀ ਆ ਜਾਂ ਪੈ ਜਾਵੇ ਤੇ ਜਾਂ ਇਹ ਵੋਟ ਵੰਡੀ ਜਾਵੇ।
ਜੀ। ਸੋ ਕੁੱਲ ਮਿਲਾ ਕੇ ਜਿਹੜੇ ਓਪੀਨੀਅਨਸ ਪੋਲ ਦਾ ਵੀ ਦੌਰ ਹੈ ਸ਼ੁਰੂ ਹੋ ਚੁੱਕਿਆ ਹੈ, ਕੀ ਕਹਿ ਰਹੀ ਨੇ ਓਪੀਨੀਅਨਸ ਪੋਲ? ਮੁਲਕ ਦੇ ਵੱਖੋ-ਵੱਖ ਵੱਡੇ ਵੱਡੇ ਚੈਨਲਾਂ ਨੇ ਓਪੀਨੀਅਨਸ ਪੋਲਸ ਕੀਤੇ ਨੇ।
ਬਿਲਕੁਲ, ਇਨਫੈਕਟ ਤੁਸੀਂ ਜੇ ਟੀਵੀ ਵੇਖੋ ਤੇ ਓਪੀਨੀਅਨ ਪੋਲ ਆਲਰੇਡੀ ਹਾਲੀ ਚੋਣਾਂ ਨੂੰ ਆਲਮੋਸਟ 4 ਹਫ਼ਤੇ ਆ। ਇਸ ਵੇਲੇ ਜਿਹੜੀਆਂ ਓਪੀਨੀਅਨ ਪੋਲਸ, ਤਿੰਨ ਚਾਰ ਓਪੀਨੀਅਨ ਪੋਲਸ ਆਈਆਂ ਵਾ, ਉਹਨਾਂ ਚੋਂ ਤਿੰਨ ਤੇ ਓਪੀਨੀਅਨ ਪੋਲਸ ਜਿਹੜੀਆਂ ਬੜੀਆਂ ਕਲੀਅਰ ਕਹਿ ਰਹੀਆਂ ਵਾ ਵੀ ਮਹਾ ਅਲਾਇੰਸ ਜਿਹੜੀਆਂ ਵਾ ਉਹਨਾਂ ਨੂੰ 116 ਤੋਂ ਲੈ ਕੇ 132 ਸੀਟਾਂ ਤੱਕ ਮਿਲ ਸਕਦੀਆਂ। ਤੁਹਾਨੂੰ ਪਤਾ ਹੀ ਹੈ ਸਰਕਾਰ ਬਣਾਉਣ ਲਈ ਸਿਰਫ 122 ਸੀਟਾਂ ਦੀ ਲੋੜ ਆ। ਇੱਕ ਓਪੀਨੀਅਨ ਪੋਲ, ਇਹ ਜਿਹੜੀਆਂ ਓਪੀਨੀਅਨ ਪੋਲਸ ਤਿੰਨਾਂ ਦੀ ਗੱਲ ਕੀਤੀ ਹੈ, ਇਹ ਕਰਾਈਆਂ ਗਈਆਂ ਵਾ ਇੰਡੀਆ ਟੀਵੀ, ਸੀ ਵੋਟਰ, AC Nielsen ਅਤੇ ਇਹ ABP ਵੱਲੋਂ। ਪਰ ਇੱਕ ਹੋਰ ਓਪੀਨੀਅਨ ਪੋਲ ਮੁਤਾਬਕ ਜਿਹੜੀ ਇੰਡੀਆ ਟੁਡੇ ਤੇ ਸਿਸਰੋ ਨੇ ਕਰਵਾਈ ਆ, ਉਹਦੇ ਮੁਤਾਬਕ ਭਾਜਪਾ ਤੇ ਉਸ ਦੀਆਂ ਜਿਹੜੀਆਂ ਸਹਿਯੋਗੀ ਪਾਰਟੀਆਂ ਉਹਨਾਂ ਨੂੰ 125 ਸੀਟਾਂ ਮਿਲ ਸਕਦੀਆਂ, ਯਾਨੀ ਸਰਕਾਰ ਉਹਨਾਂ ਦੇ ਹਿਸਾਬ ਨਾਲ ਐਨਡੀਏ ਦੀ ਪਰ ਹੋ ਸਕਦੀ ਹੈ। ਪਰ ਮੈਂ ਇੱਥੇ ਕਹਿਣਾ ਚਾਹੁੰਦਾ ਕਿ ਇਹ ਓਪੀਨੀਅਨ ਪੋਲਸ ਉਦੋਂ ਹੋਈਆਂ ਵਾ ਜਦੋਂ ਪੋਲਸ ਨੂੰ, ਇਲੈਕਸ਼ਨਸ ਨੂੰ ਹਾਲੀ 4 ਹਫ਼ਤੇ ਬਾਕੀ ਸੀ। ਸੋ ਮੇਰਾ ਖਿਆਲ ਹੈ ਹੁਣ ਸਿਚੁਏਸ਼ਨ ਕਾਫੀ ਚੇਂਜ ਵੀ ਹੋ ਸਕਦੀ ਹੈ।
ਸੋ ਕੁੱਲ ਮਿਲਾ ਕੇ ਹੁਣ ਤੱਕ ਦੇ ਸੰਦਰਭ 'ਚ ਜੇ ਗੱਲ ਕਰੀਏ ਤਾਂ ਕੌਣ ਅੱਗੇ ਜਿਹੜਾ ਦਿਖਾਈ ਦੇ ਰਿਹਾ ਜਾਂਦਾ?
ਦੇਖੋ ਕਾਸਿਫ, ਕੁਝ ਦਿਨ ਪਹਿਲਾਂ ਤੱਕ ਤਾਂ ਬੜਾ ਕਲੀਅਰ ਮਹਾ ਅਲਾਇੰਸ ਅੱਗੇ ਲੱਗ ਰਿਹਾ ਸੀਗਾ।
ਪਰ ਪਾਰਟੀਆਂ ਦੇ ਵਿੱਚ ਹਾਲੀ ਵੀ ਕਾਫੀ ਹਲਚਲ ਹੋ ਰਹੀ ਆ, ਗੱਠਜੋੜ ਵੀ ਹੋ ਰਹੇ ਨੇ। ਤੁਸੀਂ ਵੇਖਿਆ ਸਮਾਜਵਾਦੀ ਪਾਰਟੀ ਤੇ NCP ਨੇ ਕੋਈ ਬਹੁਤਾ ਹਾਲੀ ਠੋਸ ਫੈਸਲਾ ਨਹੀਂ ਲਿਆ ਕਿ ਉਹਨਾਂ ਨੇ ਇਕੱਲੀਆਂ ਚੋਣ ਲੜਨੀ ਆ ਕਿ ਮਹਾ ਅਲਾਇੰਸ ਦੇ ਨਾਲ ਲੜਨੀ ਆ। ਉਹ ਇਕੱਲੇ ਵੀ ਚੋਣ ਲੜ ਸਕਦੇ ਆ, ਗੱਠਜੋੜ ਵੀ ਕਰ ਸਕਦੇ ਆ। ਬਾਕੀ ਉੱਥੇ ਆਲ ਇੰਡੀਆ MIM ਜਿਹੜੀ ਆ, ਓਵੈਸੀ, ਅਸਦੁੱਦੀਨ ਓਵੈਸੀ ਦੀ ਜਿਹੜੀ ਪਾਰਟੀ ਆ, ਉਹ ਵੀ ਚੋਣ ਮੈਦਾਨ ਦੇ ਵਿੱਚ ਆ ਰਹੀ ਹੈ। ਸੋ ਬਹੁਤ ਕੁਝ ਚੋਣ ਦੇ ਪ੍ਰਚਾਰ ਤੇ ਮੁਨਹੱਸਰ ਹੋਊਗਾ। ਇੱਕ ਪਾਸੇ ਤੁਸੀਂ ਵੇਖੋ ਨਰਿੰਦਰ ਮੋਦੀ ਨੇ, ਦੂਜੇ ਪਾਸੇ ਨਿਤਿਸ਼ ਕੁਮਾਰ ਤੇ ਲਾਲੂ ਪ੍ਰਸਾਦ ਯਾਦਵ, ਇਹ ਸਾਰੇ ਬੜੇ ਤਕੜੇ ਚੋਣ ਪ੍ਰਚਾਰਕ ਨੇ। ਸੋ ਦੇਖੋ ਕੌਣ ਵੋਟਰਾਂ ਨੂੰ ਮੇਰੇ ਖਿਆਲ ਜ਼ਿਆਦਾ ਲੁਭਾ ਸਕਦਾ।
ਸੋ ਕੁੱਲ ਮਿਲਾ ਕੇ ਜਿਹੜਾ ਬਿਹਾਰ ਦੇ ਵਿੱਚ ਮੁਕਾਬਲਾ ਹੈ, ਉਹ ਨਿਤਿਸ਼ ਵਰਸਸ ਮੋਦੀ ਹੈ ਜਾਂ ਨਿਤਿਸ਼ ਵਰਸਸ ਆਲ ਓਵਰ, ਤੁਸੀਂ ਉਸ ਕੰਟੈਂਟ 'ਚ ਦੇਖ ਰਹੇ ਹੋ?
ਮੇਰਾ ਖਿਆਲ ਆ ਮੁੱਖ ਮੁਕਾਬਲਾ ਤੇ ਨਿਤਿਸ਼ ਵਰਸਸ ਮੋਦੀ ਹੈ ਇਸ ਵੇਲੇ, ਪਰ ਹੁਣ ਹੋਰ ਐਲੀਮੈਂਟ ਵੀ ਵਿੱਚ ਆ ਗਏ ਆ। ਸੋ ਇੱਕ ਪਾਸੇ ਵੇਖੋ ਨਾ ਤੁਸੀਂ, ਨਿਤਿਸ਼ ਕੁਮਾਰ ਦੇ ਨਾਲ ਲਾਲੂ ਪ੍ਰਸਾਦ ਯਾਦਵ ਵੀ ਉਹਦੇ ਨਾਲ ਆ, ਕਾਂਗਰਸ ਵੀ ਭਾਵੇਂ ਥੋੜੀ ਵੋਟ ਆ ਪਰ ਉਹ ਵੀ ਨਾਲ ਆ। ਦੂਜੇ ਪਾਸੇ ਭਾਜਪਾ ਤੇ ਉਹਦੀਆਂ ਜਿਹੜੀਆਂ ਪੁਰਾਣੀ ਸਹਿਯੋਗੀ ਪਾਰਟੀਆਂ ਜਿਹੜੀਆਂ, ਉਹ ਦੋ ਪਾਰਟੀਆਂ ਉਹ ਨਾਲ ਨੇ। ਤੇ ਹੋਰ ਕਈ ਐਲੀਮੈਂਟ ਇਹ ਆ ਵੀ ਜਿਵੇਂ ਸਮਾਜਵਾਦੀ ਪਾਰਟੀ, ਉਹ ਵੀ ਇੱਕ ਪਲੇਅਰ ਆ, ਉਹ ਸ਼ਾਇਦ ਕੁਝ ਵੋਟ ਇਹਨਾਂ ਦੀ ਮਹਾ ਅਲਾਇੰਸ ਦੀ ਤੋੜ ਸਕਦਾ ਵਾ। ਇਸੇ ਤਰ੍ਹਾਂ ਹੀ ਮੈਂ ਜਿਵੇਂ ਕਿਹਾ ਵੀ ਓਵੈਸੀ ਆ ਗਏ ਆ, ਉਹ ਮੁਸਲਿਮ ਵੋਟ ਤੋੜ ਸਕਦੇ ਆ। ਸੋ ਕਈ ਪਲੇਅਰ ਵਿੱਚ ਆ ਗਏ ਆ, ਪਰ ਮੁੱਖ ਮੁਕਾਬਲਾ ਬਿਲਕੁਲ ਸਹੀ ਕਿਹਾ ਤੁਸੀਂ ਕਿ ਮੁੱਖ ਮੁਕਾਬਲਾ ਜਿਹੜਾ ਵਾ ਉਹ ਨਿਤਿਸ਼ ਕੁਮਾਰ ਔਰ ਨਰਿੰਦਰ ਮੋਦੀ ਦੇ ਵਿਚਕਾਰ ਹੈ।
ਕੇਜਰੀਵਾਲ ਦੀ ਗੱਲ ਕਰੀਏ, ਬਿਹਾਰ ਚੋਣਾਂ ਦੇ ਵਿੱਚ ਕੀ ਰੋਲ ਰਹਿ ਸਕਦਾ ਹੈ? ਕਿਉਂਕਿ ਕੇਜਰੀਵਾਲ ਨੇ ਬੇਸ਼ੱਕ ਜਿਹੜੀਆਂ ਚੋਣਾਂ ਲੜਨ ਤੋਂ ਨਾ ਕਰ ਦਿੱਤਾ, ਪਰ ਕਿਤੇ ਨਾ ਕਿਤੇ ਸਮਰਥਨ ਨਿਤਿਸ਼ ਕੁਮਾਰ ਨੂੰ ਜਾ ਰਿਹਾ ਹੈ।
ਬਿਲਕੁਲ, ਇਨਫੈਕਟ ਇੱਕ ਦੋ ਵਾਰੀ ਉਹ ਨਿਤਿਸ਼ ਕੁਮਾਰ ਨਾਲ ਸਟੇਜ ਤੇ ਦੇਖੇ ਗਏ ਆ। ਸੋ ਇੱਥੋਂ ਬੜਾ ਕਲੀਅਰ ਆ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਇਕੱਲਿਆਂ ਉੱਥੇ ਚੋਣ ਨਹੀਂ ਲੜ ਰਹੀ ਔਰ ਉਹ ਬੜੀ ਕਲੀਅਰਲੀ ਮਹਾ ਅਲਾਇੰਸ ਨਾਲ ਉਹਦੀ ਜਿਹੜੀ ਸਿੰਪਥੀ ਹੈ ਮਹਾ ਅਲਾਇੰਸ ਦੇ ਨਾਲ ਹੈ। ਭਾਵੇਂ ਹੁਣ ਬਹੁਤੇ ਉੱਥੇ ਨਹੀਂ ਦੇਖੇ ਗਏ ਕਿਉਂਕਿ ਕਿਸੇ ਪਾਸਿਓਂ ਆਲੋਚਨਾ ਵੀ ਹੋਈ ਵੀ ਉਹ ਕਿਵੇਂ ਇੱਕ ਕਾਂਗਰਸ ਦੇ ਨਾਲ ਜਾਂ RJD ਵਗੈਰਾ ਜਿਹੋ ਜਿਹੀਆਂ ਪਾਰਟੀਆਂ ਦੇ ਨਾਲ ਕਿਉਂ ਗਏ ਆ। ਪਰ ਮੇਰੇ ਖਿਆਲ ਜਿਹੜੀ ਸਿੰਪਥੀ ਫੈਕਟਰ ਆ, ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਵੋਟਰ ਆ, ਉਹ ਕੇਜਰੀਵਾਲ ਦੀ ਕੋਸ਼ਿਸ਼ ਆ ਵੀ ਉਹ ਮਹਾ ਅਲਾਇੰਸ ਨੂੰ ਹੀ ਉਹ ਵੋਟ ਜਿਹੜੀ ਆ ਪਵੇ।
ਸੋ ਬਹੁਤ ਬਹੁਤ ਧੰਨਵਾਦ ਜੀ Kanwar Sandhu ਸਾਹਿਬ। ਇਹ ਸਨ ਅੱਜ ਦੀ ਜਿਹੜੀ ਬਿਹਾਰ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਾਡੀ ਖਾਸ ਸਿਆਸੀ ਸਮੀਖਿਆ। ਫਿਲਹਾਲ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਜੁੜੇ ਰਹੋ FMI news ਨਾਲ।
ਇਸ ਤੋਂ ਪਹਿਲਾਂ ਕਿ ਮੈਂ FreeMediaInitiative ਦੀ ਗੱਲ ਕਰਾਂ, ਮੈਂ ਤੁਹਾਨੂੰ ਥੋੜਾ ਪਿੱਛੇ ਲੈ ਕੇ ਜਾਣਾ ਚਾਹੁੰਦਾ ਹਾਂ।
ਕਈ ਵਾਰ ਵਿਰੋਧ ਜਤਾਉਣ ਅਤੇ ਚਿੱਠੀ ਪੱਤਰ ਤੋਂ ਬਾਅਦ ਅਖੀਰ ਨਿਊਜ਼ ਚੈਨਲ ਨੂੰ ਫਰਵਰੀ 2011 ਚ ਪੰਜਾਬ ਦੇ ਕੇਬਲ ਨੈਟਵਰਕ ਤੋਂ ਹਟਾ ਦਿੱਤਾ ਗਿਆ। ਕਾਨੂੰਨੀ ਫੈਸਲਿਆਂ ਦੇ ਬਾਵਜੂਦ ਚੈਨਲ ਨੂੰ ਪੰਜਾਬ 'ਚ ਕੇਬਲ ਨੈਟਵਰਕ ਤੇ ਨਹੀਂ ਚੱਲਣ ਦਿੱਤਾ ਗਿਆ। ਜਿਵੇਂ ਕਿ ਹਰ ਕੋਈ ਜਾਣਦਾ ਹੈ ਕਿ ਕੇਬਲ ਕਾਰਟਲ ਉੱਤੇ ਇੱਕ ਤਾਕਤਵਰ ਸਿਆਸੀ ਘਰਾਣੇ ਦਾ ਅਸਰ ਹੈ, ਜੋ ਨਿਊਜ਼ ਅਤੇ ਐਂਟਰਟੇਨਮੈਂਟ ਚੈਨਲ ਵੀ ਚਲਾਉਂਦੇ ਨੇ। ਇਹ 2 ਸਾਲ ਪਹਿਲੋਂ ਦੀ ਗੱਲ ਹੈ। ਹੁਣ ਮੈਂ ਵਾਪਸ ਆ ਗਿਆ ਇੱਕ ਵੱਖਰੇ ਰੂਪ 'ਚ, ਜਿਸ ਨੂੰ ਚੁੱਪ ਨਹੀਂ ਕੀਤਾ ਜਾ ਸਕਦਾ। FreeMediaInitiative ਤੁਹਾਨੂੰ ਖਬਰਾਂ ਦੇ ਉਸ ਪਾਰ ਲਿਜਾਏਗਾ YouTube ਤੇ। ਇਸ ਤਬਦੀਲੀ, ਇਸ ਕੋਸ਼ਿਸ਼ ਦਾ ਹਿੱਸਾ ਬਣੋ ਸਾਡੇ ਨਾਲ, FreeMediaInitiative ਦੇ ਨਾਲ।